Ready for general salute! Ready! Up!
C K D ਦੇ ਵਿੱਚ ਇੱਕ ਪਰੰਪਰਾ ਚੱਲਦੀ ਹੈ, ਜਿਹਦੇ 'ਚ ਆਪਾਂ ਚੌਵੀ ਸਾਲਾਂ ਤੋਂ ਬੱਚਿਆਂ ਦੀ ਪ੍ਰਾਇਮਰੀ ਸਪੋਰਟਸ ਕਰਾਉਂਦੇ ਹਾਂ, ਤਾਂ ਕਰਕੇ ਬੱਚੇ ਸਪੋਰਟਸ ਵਿੱਚ ਵੀ ਉਤਸ਼ਾਹਿਤ ਰਹਿਣ। ਉਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜਿਹੜੀ ਓਪਨਿੰਗ ਹੁੰਦੀ ਹੈ, ਉਹ ਬੈਂਡ ਟੂਰਨਾਮੈਂਟਸ ਨਾਲ ਹੁੰਦੀ ਹੈ। ਅੱਜ ਬੈਂਡ ਟੂਰਨਾਮੈਂਟ ਹੈਗਾ ਸੀ ਸਾਡਾ, ਜਿਹਦੇ ਵਿੱਚ ਕੋਈ ਲਗਭਗ ਸਾਡੇ ਬਾਰਾਂ ਤੋਂ ਤੇਰਾਂ ਸਕੂਲਾਂ ਨੇ ਪਾਰਟਿਸਿਪੇਟ ਕੀਤਾ, ਸਾਢੇ ਤਿੰਨ ਸੌ ਬੱਚੇ ਸਨ ਤੇ ਬਹੁਤ ਸੋਹਣੀ ਪਰਫਾਰਮੈਂਸ ਕੀਤੀ। ਇੱਕ ਡਿਸਪਲਿਨ, ਇੱਕ ਉਹਨਾਂ ਨੇ ਸਪੋਰਟਸ ਜਿਹੜੀਆਂ ਸਾਡੀਆਂ ਅੱਗੋਂ ਟੂਰਨਾਮੈਂਟ ਹੋਣ ਜਾ ਰਿਹਾ, ਉਹਦੇ ਲਈ ਇੱਕ ਬਹੁਤ ਹੀ ਸਾਨੂੰ ਉਹਨਾਂ ਨੇ ਉਤਸ਼ਾਹਿਤ ਕੀਤਾ ਸਾਰੇ ਬੱਚਿਆਂ ਨੂੰ ਕਿ ਅੱਗੇ ਸਾਰੇ ਸਪੋਰਟਸ ਵੱਧ ਚੜ੍ਹ ਕੇ ਕਰਨ। ਕੋਈ ਲਗਭਗ ਸੱਤ ਹਜ਼ਾਰ ਦੇ ਕੋਲ ਚੀਫ ਖਾਲਸਾ ਦੀਵਾਨ ਦਾ ਬੱਚਾ ਸਪੋਰਟਸ ਪਾਰਟਿਸਿਪੇਟ ਕਰਦਾ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਬੱਚੇ ਇੱਕ ਚੰਗੇ ਸਪੋਰਟਸਮੈਨ ਸਪਿਰਿਟ ਨਾਲ ਆਉਣ, ਉਹ ਕੰਮ ਕਰਨ, ਖੇਡਣ, ਜ਼ਿੰਦਗੀ 'ਚ ਐਕਸੈਲ ਕਰਨ ਤੇ ਸਾਰਿਆਂ ਦੇ ਲਈ ਇੱਕ ਮਿਸਾਲ ਬਣ ਕੇ ਬਾਹਰ ਆਉਣ। ਬਹੁਤ
ਲੱਗਦਾ ਪੜ੍ਹਾਈ ਦੇ ਨਾਲ ਨਾਲ ਸਪੋਰਟਸ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਬੱਚੇ ਦੇ ਲਈ?
ਬਿਲਕੁਲ ਜੀ, ਪੜ੍ਹਾਈ ਦੇ ਨਾਲ ਨਾਲ ਸਪੋਰਟਸ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੀਆਂ ਨੇ। ਇੱਕ ਤੇ ਅੱਜਕੱਲ੍ਹ ਜਿਹੜਾ ਅ, ਬੱਚਿਆਂ ਦੇ ਵਿੱਚ ਪੋਸਟ ਕੋਵਿਡ ਜਿਹੜਾ ਇੱਕ ਸਿੰਡਰੋਮ ਆਇਆ ਹੋਇਆ ਵਾ ਕਿ ਪੜ੍ਹਾਈ ਲਿਖਾਈ ਆਨਲਾਈਨ ਦੇ ਉੱਤੇ ਜ਼ਿਆਦਾ ਡਿਪੈਂਡੈਂਟ ਹੋਣ ਕਰਕੇ ਉਹਨਾਂ ਦੇ ਲਾਈਫ ਸਟਾਈਲ ਚੇਂਜ ਹੋ ਗਏ ਨੇ। ਫਿਰ ਨਸ਼ਿਆਂ ਦਾ ਜੋ ਇੱਕ ਦੌਰ ਚੱਲ ਰਿਹਾ, ਜਿਸ ਦੌਰ 'ਚੋਂ ਸਾਡਾ ਸੂਬਾ ਗੁਜ਼ਰ ਰਿਹਾ, ਉਹ ਵੀ ਇੱਕ ਤਕਲੀਫ ਵਾਲਾ ਹੈਗਾ। ਸਪੋਰਟਸ ਹੀ ਇਕੱਲਾ ਇੱਕ ਮਾਧਿਅਮ ਹੈ ਜਿਹਦੇ 'ਚ ਇੱਕ ਐਨਰਜੀ ਨੂੰ ਚੰਗੀ ਤਰ੍ਹਾਂ ਚੈਨਲਾਈਜ਼ ਕੀਤਾ ਜਾ ਸਕਦਾ ਤੇ ਇਹਨਾਂ ਸਾਰੀਆਂ ਜਿਹੜੀਆਂ ਅ, ਬਿਮਾਰੀਆਂ ਆ ਰਹੀਆਂ ਨੇ ਇੱਕ ਸਮਾਜ ਦੇ ਵਿੱਚ, ਉਹਨਾਂ ਤੋਂ ਦੂਰ ਕੀਤਾ ਜਾ ਸਕਦਾ। ਸਪੋਰਟਸ ਪਰਸਨ ਬਹੁਤ ਇੰਪੋਰਟੈਂਟ ਹੈ। ਆਪਾਂ ਦੇਖ ਰਹੇ ਹਾਂ ਕਿਵੇਂ ਛੋਟੇ ਛੋਟੇ ਸ਼ਹਿਰਾਂ 'ਚੋਂ ਸਪੋਰਟਸ ਪਰਸਨ ਨਿਕਲ ਕੇ ਭਾਰਤ ਵੱਲੋਂ ਖੇਡਦੇ ਪਏ ਨੇ। ਇੱਕ ਮਾਣ ਤੇ ਗਰਵ ਵਾਲੀ ਗੱਲ ਹੈ। ਅਸੀਂ ਸਪੋਰਟਸ ਨੂੰ ਵੀ ਓਨਾ ਹੀ ਉਨੀ ਹੀ ਤਰਜੀਹ ਦਿੰਦੇ ਹਾਂ ਜਿੰਨੀ ਕੁ ਪੜ੍ਹਾਈ ਨੂੰ ਦਿੰਦੇ ਹਾਂ, ਤੇ ਬਲਕਿ ਸਾਰਿਆਂ ਨੂੰ ਦੇਣੀ ਚਾਹੀਦੀ।